ਸਤਾਰਾਂ ਅਪ੍ਰੈਲ ਸਤਾਰਾਂ ਸੌ ਪੈਂਹਠ ਈਸਵੀ ਨੂੰ ਸਿੱਖ ਜਰਨੈਲਾਂ ਨੇ ਇਕੱਠੇ ਹੋ ਕੇ ਲਾਹੌਰ ਦੇ ਉੱਤੇ ਜਾ ਕੇ ਕਬਜ਼ਾ ਕੀਤਾ। ਲਾਹੌਰ ਦੇ ਉੱਤੇ ਕਿਹੜਾ ਹਾਕਮ ਉਸ ਵੇਲੇ ਰਾਜ ਕਰ ਰਿਹਾ ਸੀਗਾ ਤੇ ਕਿਹੜੇ-ਕਿਹੜੇ ਜਰਨੈਲਾਂ ਨੇ ਲਾਹੌਰ ਨੂੰ ਫਤਿਹ ਕਰਨ ਦੇ ਵਿੱਚ ਆਪਣੇ ਜ਼ੋਰ ਦਿਖਾਏ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹਿਮਦ ਸ਼ਾਹ ਅਬਦਾਲੀ ਵਾਰ-ਵਾਰ ਸਿੱਖਾਂ ਦੇ ਉੱਤੇ ਹਮਲੇ ਕਰਦਾ ਤੇ ਜਾਣ ਲੱਗਾ ਸਿੱਖਾਂ ਦੇ ਕੋਲੋਂ ਮਾਰ ਖਾ ਕੇ ਜਾਂਦਾ। ਜੋ ਕੁਛ ਹਿੰਦੁਸਤਾਨ ਵਿੱਚ ਲੁੱਟਦਾ ਹੈ ਤੇ ਜਦੋਂ ਇਹ ਵਾਪਸ ਆਪਣੇ ਮੁਲਕ ਨੂੰ ਜਾਣ ਲੱਗਦਾ, ਜਦੋਂ ਪੰਜਾਬ ਦੇ ਵਿੱਚੋਂ ਹੋ ਕੇ ਨਿਕਲਦਾ ਤੇ ਸਿੱਖ ਇਹਨੂੰ ਲੁੱਟਦੇ ਤੇ ਕੁੱਟਦੇ ਤੇ ਇਹਦਾ ਸਮਾਨ ਖੋਹ ਕੇ ਵਾਪਸ ਫੇਰ ਉਹਨਾਂ ਲੋਕਾਂ ਤੱਕ ਪਹੁੰਚਾ ਦਿੰਦੇ ਜਿਨ੍ਹਾਂ ਦੇ ਕੋਲੋਂ ਇਹ ਸਮਾਨ ਖੋਹ ਕੇ ਤੁਰਿਆ ਹੁੰਦਾ ਆ। ਇਹੀ ਇੱਕ ਸੱਚਾਈ ਹੈ। ਜਦੋਂ ਹਿੰਦੁਸਤਾਨ ਦੇ ਵਿੱਚੋਂ ਇਹ ਬਹੁ ਬੇਟੀਆਂ ਨੂੰ ਵੀ ਲੁੱਟ ਕੇ ਲੈ ਕੇ ਜਾਂਦਾ ਸੀ ਤੇ ਗੁਰੂ ਕੇ ਸਿੱਖ ਜਿਨ੍ਹਾਂ ਦੇ ਲਈ ਮਾਵਾਂ ਭੈਣਾਂ ਆਵਾਜ਼ਾਂ ਮਾਰਦੀਆਂ ਸਨ ਕਿ ਸ਼ਈ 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 ਰਨ ਵਸਰੇ ਨੂੰ ਗਈ, ਮੋੜੀ ਬਾਬਾ ਡਾਂਗ ਵਾਲਿਆ, ਮੋੜੀ ਬਾਬਾ ਕੱਛ ਵਾਲਿਆ, ਤੇ ਗੁਰੂ ਕੇ ਸਿੱਖ ਉਹਨਾਂ ਨੌਜਵਾਨ ਬੱਚੀਆਂ ਨੂੰ ਛੁਡਵਾਉਂਦੇ ਤੇ ਘਰੋਂ ਘਰੀ ਪਹੁੰਚਾਉਂਦੇ। ਅਹਿਮਦ ਸ਼ਾਹ ਅਬਦਾਲੀ ਬਹੁਤ ਨਾਰਾਜ਼ ਹੋਇਆ, ਗੁੱਸੇ ਹੋਇਆ ਤੇ ਦੁਖੀ ਹੋਇਆ। ਹੁਣ ਅਹਿਮਦ ਸ਼ਾਹ ਅਬਦਾਲੀ ਵੀ ਸਿੱਖਾਂ ਦੇ ਕੋਲੋਂ ਮਾਰ ਖਾ ਕੇ ਦੁਖੀ ਹੋ ਗਿਆ, ਇੰਨਾ ਦੁਖੀ ਹੋ ਗਿਆ ਤੇ ਇਹਨੇ ਹੁਣ ਸੋਚਿਆ, ਕਹਿੰਦਾ ਮੈਂ ਪੰਜਾਬ ਦੇ ਵੱਲ ਮੂੰਹ ਨਹੀਂ ਕਰਾਂਗਾ ਕੁਝ ਕੁ ਸਮਾਂ। ਹੁਣ ਸਿੱਖਾਂ ਨੂੰ ਵੀ ਪਤਾ ਲੱਗ ਗਿਆ ਕਿ ਅਹਿਮਦ ਸ਼ਾਹ ਅਬਦਾਲੀ ਹੁਣ ਮੁੜ ਕੇ ਪੰਜਾਬ ਨਹੀਂ ਆਏਗਾ। ਸਿੱਖਾਂ ਨੂੰ ਵੀ ਥੋੜ੍ਹਾ ਜਿਹਾ ਸਮਾਂ ਮਿਲਿਆ। ਹੁਣ ਸਿੱਖਾਂ ਨੇ ਅਪ੍ਰੈਲ ਦੇ ਮਹੀਨੇ ਦੇ ਵਿੱਚ ਪੰਦਰਾਂ ਸੌ ਪੈਂਹਠ ਈਸਵੀ ਦੇ ਅੰਦਰ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਸਰਬੱਤ ਖਾਲਸਾ ਕੀਤਾ। ਉਹ ਸਰਬੱਤ ਖਾਲਸੇ ਦੇ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਭੰਗੀ ਮਿਸਲ ਦੇ ਸਰਦਾਰ, ਕਨ੍ਹਈਆ ਮਿਸਲ ਦੇ ਸਰਦਾਰ, ਹੋਰ ਵੱਡੇ ਵੱਡੇ ਸਰਦਾਰ ਪਹੁੰਚੇ ਹੋਏ ਸੀਗੇ। ਹੁਣ ਸਾਰੇ ਸਰਦਾਰਾਂ ਨੇ ਇੱਥੇ ਬੈਠ ਕੇ ਇੱਕ ਬਿਉਂਤ ਬਣਾਈ, ਇੱਕ ਫੈਸਲਾ ਕੀਤਾ ਕਿ ਅਸੀਂ ਲਾਹੌਰ ਦੇ ਉੱਤੇ ਕਬਜ਼ਾ ਕਰਨਾ ਹੈ। ਜਦੋਂ ਲਾਹੌਰ ਦੇ ਉੱਤੇ ਕਬਜ਼ਾ ਕਰਨ ਦੀ ਗੱਲ ਇੱਥੇ ਹੋਈ, ਮਤਾ ਪਾਸ ਹੋ ਗਿਆ ਕਿ ਲਾਹੌਰ ਨੂੰ ਜਿੱਤਣਾ ਆ, ਤੇ ਉਸੇ ਵੇਲੇ ਇੱਕ ਖਬਰ ਹੋਰ ਇਹਨਾਂ ਨੂੰ ਪਤਾ ਲੱਗੀ। ਉਹ ਇਹ ਪਤਾ ਲੱਗੀ ਕਿ ਲਾਹੌਰ ਦਾ ਜਿਹੜਾ ਹਾਕਮ ਹੈ ਕਾਬਲੀ ਮੱਲ, ਇਹ ਜੰਮੂ ਦੇ ਵਿੱਚ ਗਿਆ ਹੋਇਆ ਆ ਦੋ ਹਜ਼ਾਰ ਡੋਗਰਿਆਂ ਦੀ ਭਰਤੀ ਦੇ ਵਾਸਤੇ। ਇਹ ਆਪਣੀ ਥਾਂ ਤੇ ਆਪਣੇ ਭਤੀਜੇ ਅਮੀਰ ਸਿਉਂ ਨੂੰ ਬਿਠਾ ਕੇ ਗਿਆ ਹੋਇਆ ਆ।
ਸਿੱਖਾਂ ਨੂੰ ਲੱਗਿਆ ਕਿ ਇਹ ਬੜਾ ਸੋਹਣਾ ਮੌਕਾ ਆ, ਅਸੀਂ ਇਸ ਮੌਕੇ ਨੂੰ ਜਾਣ ਨਹੀਂ ਦੇਣਾ, ਲਾਹੌਰ ਦੇ ਉੱਤੇ ਜਾ ਕੇ ਆਪਾਂ ਕਬਜ਼ਾ ਕਰੀਏ। ਜਿੱਥੇ ਜੱਸਾ ਸਿੰਘ ਆਹਲੂਵਾਲੀਆ, ਬਾਬਾ ਲਹਿਣਾ ਸਿੰਘ ਹੋਣੇ, ਸਰਦਾਰ ਗੁੱਜਰ ਸਿੰਘ ਹੋਣੇ, ਹੋਰ ਬੇਅੰਤ ਗੁਰੂ ਕੇ ਸਿੱਖ ਚੜ੍ਹਦੀ ਕਲਾ ਵਾਲੇ, ਇਹਨਾਂ ਸਾਰਿਆਂ ਨੇ ਵਿਉਂਤ ਬਣਾਈ, ਵੱਖ-ਵੱਖ ਜਥੇ ਬਣਾ ਕੇ, ਕੋਈ ਪੱਚੀ ਸਿੰਘਾਂ ਦਾ ਜਥਾ, ਕੋਈ ਪੰਜਾਹ ਸਿੰਘਾਂ ਦਾ ਜਥਾ, ਇਹਨਾਂ ਨੇ ਵੱਖ-ਵੱਖ ਜਥੇ ਬਣਾ ਕੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ, ਰਸਤਿਆਂ ਦੇ ਵਿੱਚੋਂ ਪੂਰੀ ਰਾਤ ਨੂੰ ਲਾਹੌਰ ਦੇ ਵਿੱਚ ਇਹਨਾਂ ਨੇ ਜਾ ਕੇ ਆਪਣਾ ਕਬਜ਼ਾ ਕਰ ਲਿਆ। ਕਹਿਣ ਦਾ ਭਾਵ ਆ, ਲਾਹੌਰ ਸ਼ਹਿਰ ਦੇ ਵਿੱਚ ਇਹ ਦਾਖਲ ਹੋ ਗਏ। ਜਦੋਂ ਅਮੀਰ ਸਿੰਘ ਨੂੰ ਇਹ ਪਤਾ ਲੱਗਾ ਕਿ ਸਿੱਖਾਂ ਨੇ ਰਾਤ ਲਾਹੌਰ ਸ਼ਹਿਰ ਵਿੱਚ ਐਂਟਰੀ ਕਰ ਲਈ ਹੈ, ਕਾਬਜ਼ ਹੋ ਗਏ, ਉਹਨਾਂ ਨੇ ਕੰਧਾਂ ਦੇ ਉੱਤੇ ਤੋਪਾਂ ਬੀੜ ਲਈਆਂ ਕਿ ਜਦੋਂ ਕੋਈ ਸਿੱਖ ਆਵੇ ਤੇ ਕੋਈ ਸਿੱਖ ਜਦੋਂ ਅੰਦਰ ਵੜੇ ਤੇ ਉਹਨੂੰ ਮਾਰ ਦਿਓ, ਕਤਲ ਕਰ ਦਿਓ, ਗੋਲੇ ਚਲਾ ਦਿਓ। ਹੁਣ ਸਿੱਖਾਂ ਦੀ ਬਹਾਦਰੀ ਦੇ ਕਿੱਸੇ ਤਾਂ ਦੂਰ ਦੂਰ ਤੱਕ ਫੈਲੇ ਹੋਏ ਸੀਗੇ। ਇਸ ਲੜਾਈ ਦੇ ਵਿੱਚ ਕਾਬਲੀ ਮੱਲ ਤੋਂ ਦੁਖੀ ਹੋਏ ਹੋਰ ਹਾਕਮਾਂ ਨੇ ਵੀ ਸਿੱਖਾਂ ਦਾ ਸਾਥ ਦਿੱਤਾ। ਹੁਣ ਵੱਡੀ ਫੌਜ ਦੇ ਨਾਲ ਜਦੋਂ ਸਿੱਖਾਂ ਨੇ ਲਾਹੌਰ ਦੇ ਉੱਤੇ ਸ਼ਹਿਰ ਵਿੱਚ ਅੰਦਰ ਵੜੇ ਤੇ ਕਈਆਂ ਨੂੰ ਸੋਧੇ ਲਾ ਕੇ ਗੁਪਤ ਰਸਤਿਆਂ ਦੇ ਰਾਹੀਂ ਵੱਖ-ਵੱਖ ਰਸਤਿਆਂ ਦੇ ਵਿੱਚੋਂ ਲਾਹੌਰ ਦੇ ਕਿਲ੍ਹੇ ਦੇ ਅੰਦਰ ਵੜ ਕੇ ਸਿੱਖਾਂ ਨੇ ਅਮੀਰ ਸਿੰਘ ਨੂੰ ਦਬੋਚ ਲਿਆ। ਕਾਬਲੀ ਮੱਲ ਦਾ ਜਵਾਈ ਉਹਨੂੰ ਵੀ ਦਬੋਚ ਲਿਆ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ, ਫਿਰ ਸਿੱਖ ਹੋਰ ਜਰਨੈਲ ਅੰਦਰ ਆਏ ਤੇ ਸਾਰੇ ਜਰਨੈਲਾਂ ਨੇ ਇੱਕ ਦਿਨ ਦੇ ਵਿੱਚ ਹੀ ਪੂਰੇ ਲਾਹੌਰ ਦੇ ਉੱਤੇ ਆਪਣਾ ਕਬਜ਼ਾ ਕਰ ਲਿਆ। ਜਦੋਂ ਇਹ ਗੱਲ ਸਵੇਰੇ ਲਾਹੌਰ ਦੇ ਲੋਕਾਂ ਨੂੰ ਪਤਾ ਲੱਗੀ ਕਿ ਲਾਹੌਰ ਦੇ ਉੱਤੇ ਸਿੱਖਾਂ ਦਾ ਰਾਜ ਹੋ ਗਿਆ ਜਾਂ ਸਿੱਖ ਕਾਬਜ਼ ਹੋ ਗਏ ਆ, ਤੇ ਲਾਹੌਰ ਦੇ ਲੋਕਾਂ ਨੇ ਇਕੱਠੇ ਹੋ ਕੇ ਸਿੱਖਾਂ ਨੂੰ ਆ ਕੇ ਵਧਾਈਆਂ ਦਿੱਤੀਆਂ, ਆਪਣੀ ਖੁਸ਼ੀ ਪ੍ਰਗਟ ਕੀਤੀ ਕਿ ਧੰਨਵਾਦ ਹੈ, ਤੁਸੀਂ ਲਾਹੌਰ ਨੂੰ ਹੁਣ ਸਾਂਭ ਲਿਓ, ਅਸੀਂ ਕਾਬਲੀ ਮੱਲ ਦੇ ਜ਼ੁਲਮ ਤੋਂ ਬਹੁਤ ਅੱਕੇ ਹੋਏ ਹਾਂ। ਕਿੱਡਾ ਕਮਾਲ ਦਾ ਦ੍ਰਿਸ਼ ਹੋਏਗਾ, ਕਿਸੇ ਇਲਾਕੇ ਨੂੰ ਜਿੱਤਿਆ ਜਾ ਰਿਹਾ ਹੈ, ਉਸ ਇਲਾਕੇ ਦੇ ਲੋਕ ਦੁਖੀ ਨਹੀਂ ਹੋ ਰਹੇ, ਸਗੋਂ ਖੁਸ਼ੀ ਮਨਾ ਰਹੇ ਆ ਕਿ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹੋਵਾਂਗੇ ਜੇ ਸਿੱਖ ਸਾਡੇ ਉੱਤੇ ਰਾਜ ਕਰੇ। ਕਮਾਲ ਦੀ ਗੱਲ ਹੈ। ਹਜੇ ਸਿੱਖਾਂ ਨੇ ਲਾਹੌਰ ਨੂੰ ਸਾਂਭਿਆ ਕਿ ਕੁਝ ਕੁ ਸਿੱਖ ਲਾਹੌਰ ਦੇ ਵਿੱਚ ਲੁੱਟਾਂ ਖੋਹਾਂ ਕਰਨ ਲੱਗ ਪਏ।
ਲਾਹੌਰ ਦੇ ਕੁਝ ਪਤਵੰਤੇ ਸੱਜਣ ਭੰਗੀ ਸਰਦਾਰਾਂ ਕੋਲ ਆਏ, ਬਾਬਾ ਲਹਿਣਾ ਸਿੰਘ, ਬਾਬਾ ਗੁੱਜਰ ਸਿੰਘ ਉਹਨਾਂ ਕੋਲ, ਤੇ ਉਹਨਾਂ ਨੂੰ ਆ ਕੇ ਆਖਿਆ ਕਿ ਤੁਹਾਡੇ ਕੁਝ ਸਿੱਖ ਲੁੱਟ ਕੁੱਟ ਕਰ ਰਹੇ ਨੇ ਲਾਹੌਰ ਦੇ ਬਾਜ਼ਾਰਾਂ ਦੇ ਵਿੱਚ, ਤੇ ਅਸੀਂ ਨਹੀਂ ਚਾਹੁੰਦੇ ਤੁਸੀਂ ਏਦਾਂ ਕਰੋ। ਕਿਉਂ? ਕਿਉਂਕਿ ਇਹ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਜਨਮ ਸਥਾਨ ਧਰਤੀ ਹੈ, ਇੱਥੇ ਸਤਿਗੁਰ ਦਾ ਪ੍ਰਕਾਸ਼ ਹੋਇਆ ਆ। ਤੇ ਭੰਗੀ ਸਰਦਾਰ ਗੁੱਜਰ ਸਿੰਘ ਤੇ ਬਾਬਾ ਲਹਿਣਾ ਸਿੰਘ ਉਹਨਾਂ ਨੇ ਆਪਣੇ ਹੱਥਾਂ ਦੇ ਵਿੱਚ ਛਟੀਆਂ ਪਕੜੀਆਂ, ਛਟੀਆਂ ਪਕੜ ਕੇ ਆਪ ਪੈਦਲ ਤੁਰ ਕੇ ਲਾਹੌਰ ਦੀਆਂ ਗਲੀਆਂ ਵਿੱਚ ਘੁੰਮੇ ਤੇ ਇੱਕ ਹਦਾਇਤ ਕਰ ਦਿੱਤੀ ਸੀਗੀ ਕਿ ਜੇ ਕਿਸੇ ਨੇ ਲਾਹੌਰ ਨੂੰ ਲੁੱਟਿਆ, ਕਿਸੇ ਨੂੰ ਕੁੱਟਿਆ, ਤੇ ਯਾਦ ਰੱਖਿਓ ਸਿੱਖ ਉਹਨਾਂ ਨੂੰ ਬਣਦੀ ਸਜ਼ਾ ਦੇਣਗੇ। ਸਿੱਖਾਂ ਨੇ ਫਿਰ ਲਾਹੌਰ ਦੇ ਵਿੱਚ ਆਪਣਾ ਕਾਬਜ਼, ਆਪਣਾ ਪੈਰ ਜਮਾਇਆ ਤੇ ਲਾਹੌਰ ਦੇ ਲੋਕਾਂ ਨੇ ਖੁਸ਼ੀ ਮਨਾਈ। ਇਹ ਜਿਹੜੀ ਸਾਰੀ ਘਟਨਾ ਆ, ਇਹ ਸਤਾਰਾਂ ਅਪ੍ਰੈਲ ਸਤਾਰਾਂ ਸੌ ਪੈਂਹਠ ਈਸਵੀ ਦੀ ਆ, ਜਦੋਂ ਗੁਰੂ ਕੇ ਸਿੱਖਾਂ ਨੇ ਲਾਹੌਰ ਦੇ ਉੱਤੇ ਆਪਣਾ ਆਪਣਾ ਸਿੱਕਾ ਜਮਾਇਆ, ਆਪਣੇ ਪੈਰ ਜਮਾਏ ਤੇ ਆਪਣਾ ਝੰਡਾ ਖਾਲਸਾਈ ਉਹ ਲਹਿਰਾਇਆ, ਤੇ ਇੱਥੇ ਬੈਠ ਕੇ ਫਿਰ ਸਿੱਖਾਂ ਨੇ ਲਾਹੌਰ ਦੀ ਧਰਤੀ ਦੇ ਉੱਤੇ ਰਾਜ ਕੀਤਾ। ਸੋ ਇਹ ਸਾਰੀ ਘਟਨਾ ਫਿਰ ਬੇਨਤੀ ਕਰਦੇ ਹਾਂ ਸਤਾਰਾਂ ਅਪ੍ਰੈਲ ਸਤਾਰਾਂ ਸੌ ਪੈਂਹਠ ਈਸਵੀ ਦੀ ਹੈ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰੂ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।